ਹਾਂਜੀ ਦੋਸਤੋ, ਤੁਹਾਡੇ ਲਈ ਲੈ ਕੇ ਆਏ ਇੱਕ ਕਮਾਲ ਦੀ ਵੀਡੀਓ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਬੈਟਰੀ 'ਤੇ ਆਪਾਂ ਮੋਬਾਇਲ ਚਾਰਜ ਕਿੱਦਾਂ ਕਰ ਰਹੇ ਨੇ। ਅਤੇ ਇਹ ਵੀਡੀਓ ਤੁਹਾਡੇ ਬਹੁਤ ਕੰਮ ਆਉਣ ਵਾਲੀ ਹੈ ਜੀ, ਕਿਉਂਕਿ ਕਈ ਵਾਰ ਆਪਾਂ ਪਹਾੜਾਂ 'ਚ ਵੀ ਚਲੇ ਜਾਂਦੇ ਹੈਗੇ, ਉੱਧਰ ਕਈ ਵਾਰੀ ਆਪਾਂ ਨੂੰ ਮੋਬਾਇਲ ਚਾਰਜ ਕਰਨ ਲਈ ਕੋਈ ਚੀਜ਼ ਨਹੀਂ ਮਿਲਦੀ, ਤਾਂ ਇਹ ਆਪਾਂ ਚੀਜ਼ ਆਪਾਂ ਜਿਹੜੀ ਆਪਾਂ ਬਣਾ ਰਹੇ ਹਾਂ, ਇਹ ਆਪਾਂ ਮੋਟਰਸਾਈਕਲ ਦੀ ਬੈਟਰੀ 'ਤੇ ਵੀ ਲਾ ਸਕਦੇ ਹਾਂ। ਕਈ ਵਾਰ ਆਪਣੇ ਮੋਟਰਸਾਈਕਲ ਦੀ ਬੈਂਟ ਬੈਟਰੀ ਮੋਟਰਸਾਈਕਲ ਦੇ ਵਿੱਚ ਚਾਰਜਰ ਵਾਲਾ ਜੁਗਾੜ ਨਹੀਂ ਹੁੰਦਾ, ਅਤੇ ਆਪਾਂ ਇਹ ਚੀਜ਼ ਉਹ 'ਤੇ ਜ਼ਰੂਰ ਲਾ ਸਕਦੇ ਹਾਂ ਜੀ। ਧਿਆਨ ਨਾਲ ਦੇਖਣੀ ਵੀਡੀਓ। ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਚਾਹੀਦਾ ਕੀ ਹੈ ਜੀ? ਇਹ ਤੁਹਾਨੂੰ ਆਮ ਦੁਕਾਨ ਤੋਂ ਮਿਲ ਜੂਗਾ ਜੀ, ਮੋਟਰਸਾਈਕਲ ਲਈ ਤੋਂ। ਇਹ ਹੈਗਾ ਮੋਟਰਸਾਈਕਲ ਦਾ ਹੋਲਡਰ ਜੀ, ਜਿਹੜੀ ਆਪਣੀ ਮੂਹਰਲੀ ਲਾਈਟ ਹੁੰਦੀ ਹੈਗੀ, ਅਤੇ ਇਹ ਆਪਾਂ ਨੂੰ ਦੁਕਾਨ ਤੋਂ ਲੈ ਕੇ ਆਉਣੀ ਪਊਗੀ ਜੀ। ਉੱਥੇ ਵੀ ਪੁੱਛ ਲਿਓ, ਕਈ ਵਾਰੀ ਉਸੇ ਕੋਲ ਵੀ ਮਿਲ ਜਾਂਦੀ ਆ। ਇਹ ਹੈਗੀ ਹੈ ਜੀ ਪਾਵਰ ਬੈਂਕ ਵਾਲੀ ਆ, ਉਹ ਡਾਟਾ ਕੇਬਲ ਆ ਗਈ ਹੈ, ਡਾਟਾ ਕੇਬਲ ਵਾਲੀ ਉਹ ਆ ਗਈ ਜੀ ਆਪਣਾ। ਅਤੇ ਇੱਕ ਆਪਾਂ ਨੂੰ ਚਾਹੀਦੀ ਹੈਗੀ ਹੈ ਥਿੰਬਲ ਵਾਲੀ ਤਾਰ ਜੀ, ਇਹ ਵੱਡੀ ਹੋਵੇ ਤਾਂ ਵੀ ਬਹੁਤ ਵਧੀਆ ਗੱਲ ਹੈ ਜੀ। ਠੀਕ ਹੈ ਜੀ। ਅਤੇ ਇੱਕ ਚਾਹੀਦੀ ਆਪਾਂ ਨੂੰ ਇਹ ਚਿਮਟੀ ਜੀ, ਇਹ ਆਮ ਆਪਾਂ ਨੂੰ ਬੈਟਰੀ ਵਾਲੀ ਦੁਕਾਨਾਂ ਤੋਂ ਸਭ ਕੁਝ ਮਿਲ ਜੂਗਾ ਜੀ। ਠੀਕ ਹੈ ਜੀ। ਅਤੇ ਹੁਣ ਇਹ ਆਪਾਂ ਲਾਉਣਾ ਕਿਵੇਂ ਆ, ਇਹ ਜੁਗਾੜ ਇਹ ਆਪਾਂ ਬਣਾਉਣੀ ਕਿਵੇਂ ਹੈਗੀ, ਇਹ ਧਿਆਨ ਨਾਲ ਦੇਖਿਓ ਜੀ ਵੀਡੀਓ ਸਾਰੀ। ਠੀਕ ਹੈ ਜੀ, ਤੁਹਾਡੇ ਬਹੁਤ ਕੰਮ ਆਉਣ ਵਾਲੀ ਵੀ ਚੀਜ਼ ਹੈ ਜੀ। ਅਤੇ ਹੁਣ ਆਪਾਂ ਕਰਦੇ ਹਾਂ ਜੀ ਤਿਆਰ। ਹਾਂਜੀ ਦੋਸਤੋ, ਇਹ ਆਪਣੀ ਆ ਗਈ ਹੋਲਡਰ ਜੀ ਮੋਟਰਸਾਈਕਲ ਦਾ। ਲਾਲ ਤਾਰ ਆਪਾਂ ਲਾਉਣੀ ਹੈ ਜੀ ਇਹਦੇ ਉੱਪਰ। ਠੀਕ ਹੈ ਜੀ, ਇਹਨੂੰ ਆਪਾਂ ਕਰ ਲੈਣਾ ਕਵਰ। ਠੀਕ ਹੈ ਜੀ। ਅਤੇ ਇਹ ਤੋਂ ਬਾਅਦ 'ਚ ਇਹ ਚਿਮਟੇ ਵਾਲੀ ਤਾਰ, ਇਹ ਆਪਾਂ ਚਾਹੇ ਵੱਡੀ ਕਰ ਲਈਏ ਇਹਦੀ, ਇੱਥੇ ਇਹਦੀ ਇਹ ਇਹਦੀ ਹੈਗੀ ਹੈ ਜੀ ਆਹ ਥਿੰਬਲ, ਇਹ ਲਾਉਣੀ ਆਪਾਂ ਇਸ ਸਾਈਡ। ਸਿੰਪਲ ਜੀ ਕੰਮ ਆ ਜੀ। ਇਹਦੀ ਤਾਰ ਇਹ ਆਪਣੀ ਉਹ ਵੱਡੀ ਵੱਡੀ ਤਾਰ ਹੋ ਗਈ ਜੀ। ਇਹਨੂੰ ਚਾਹੇ ਆਪਾਂ ਐਂ ਵੀ ਜੋੜ ਲਈਏ ਤਾਂ ਵੀ ਕੋਈ ਚੱਕਰ ਨਹੀਂ, ਜੇ ਆਪਾਂ ਇਹਦੇ ਨਾਲ ਚਿਮਟੀ ਲਾਉਣੀ ਆ ਤਾਂ ਵੀ ਚੱਕਰ ਨਹੀਂ। ਠੀਕ ਹੈ ਜੀ। ਅਤੇ ਆਪਾਂ ਚਲੋ ਇਹਦੇ ਨਾਲ ਇਹ ਲਾਈ ਲੈਂਦੇ ਹਾਂ ਜੀ, ਜਦੋਂ ਹੈਗੀ ਆਪਣੇ ਕੋਲ ਫਿਰ ਤਾਂ ਆਪਾਂ ਲਾਈ ਲਈਏ ਤਾਂ ਬਹੁਤ ਵਧੀਆ ਗੱਲ ਹੈ। ਠੀਕ ਹੈ ਜੀ। ਅਤੇ ਇਹ ਸਿੰਪਲ ਜਿਹਾ ਕੰਮ ਆ, ਇਹ ਆਪਾਂ ਇਹਦੇ ਵਿੱਚ ਇੱਦਾਂ ਪਾ ਲੈਣਾ ਅਤੇ ਇਹਦੇ ਵਿੱਚ ਆਪਾਂ ਡਾਟਾ ਕੇਬਲ ਲਾ ਲੈਣੀ ਹੈ ਜੀ, ਉਹ ਆਪਣੀ ਉਹ 'ਤੇ ਆਜੂ, ਅਤੇ ਲਾਲ ਤਾਰ ਆਪਣੀ ਲਾਲ 'ਤੇ ਆਜੂ ਪਲੱਸ 'ਤੇ, ਅਤੇ ਕਾਲੀ ਤਾਰ ਆਪਣੀ ਮਾਈਨਸ 'ਤੇ। ਅਤੇ ਇਹ ਜੁਗਾੜ ਤੁਹਾਡਾ ਸੌ ਪਰਸੈਂਟ ਸਕਸੈਸਫੁੱਲ ਹੋਊਗਾ ਜੀ। ਮੇਰੇ ਕੋਲ ਬੈਟਰੀ ਨਹੀਂ ਹੈਗੀ, ਨਹੀਂ ਮੈਂ ਤੁਹਾਨੂੰ ਲਾ ਕੇ ਦਿਖਾ ਦਿੰਦਾ। ਅਤੇ ਤੁਹਾਡੇ ਕੰਮ ਆਉਣ ਵਾਲੀ ਚੀਜ਼ ਹੈ ਜੀ, ਕਿਉਂ ਆਪਾਂ ਪਹਾੜਾਂ ਪਹੂੜਾਂ 'ਚ ਜਾਂਦੇ ਹੈਗੇ, ਉੱਧਰ ਕਈ ਵਾਰੀ ਆਪਾਂ ਨੂੰ ਰਸਤੇ 'ਚ ਫੋਨ ਲੋਅ ਹੋ ਜਾਂਦਾ, ਅਤੇ ਚਾਰਜਰ ਕਰਨ ਲਈ ਇਹ ਜੁਗਾੜ ਤੁਹਾਡੇ ਬਹੁਤ ਕੰਮ ਆਊਗਾ ਜੀ। ਅਤੇ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, ਸ਼ੁਕਰੀਆ, ਮਿਹਰਬਾਨੀ, ਧੰਨਵਾਦ।